ਪੰਜਾਬ ਦੇ ਕੈਬਨਿਟ ਮੰਤਰੀ Brahm Shankar Jimpa ਨੇ ਕਾਂਗਰਸੀ ਆਗੂ sukhpal singh khaira ਦੇ ਪੁੱਤਰ ਮਹਿਤਾਬ ਸਿੰਘ ਦੇ ਵੱਲੋਂ ਆਪਣੇ ਪਿਤਾ ਨੂੰ ਨਸ਼ਾ ਤਸਕਰੀ ਦੇ ਵਿੱਚ ਫਸਾਉਣ ਦੇ ਲਗਾਏ ਗਏ ਦੋਸ਼ਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਕਿਹਾ ਕਿ ਅਜਿਹਾ ਕੁਝ ਵੀ ਨਹੀਂ ਹੈ। ਕੁਝ ਸਬੂਤ ਨੇ ਜਿਨ੍ਹਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਭਾਰਤ ਦੇ ਵਿੱਚ ਇੱਕ ਅਦਾਲਤ ਵੀ ਹੈ। ਮੰਤਰੀ ludhiana ਦੇ ਬੀ ਆਰ ਐਸ ਨਗਰ ਵਿਖੇ ਇੱਕ ਧਾਰਮਿਕ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰ ਰਹੇ ਸਨ। ਕੇਂਦਰੀ ਮੰਤਰੀ ਹਰਦੀਪ ਪੁਰੀ ਦੇ ਵੱਲੋਂ ਪਰਾਲੀ ਸਾੜਨ ਕਾਰਨ ਦਿੱਲੀ ਦੇ ਵਿੱਚ ਹੋ ਰਹੇ ਪ੍ਰਦੂਸ਼ਣ ਦੇ ਲਈ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋਏ ਮੰਤਰੀ ਨੇ ਕਿਹਾ ਕਿ ਸੂਬੇ ਨੂੰ ਜ਼ਿੰਮੇਵਾਰ ਠਹਿਰਾਇਆ ਨਹੀਂ ਜਾਣਾ ਚਾਹੀਦਾ, ਉਹ ਆਪਣੇ ਪੱਧਰ ਤੇ ਕੰਮ ਕਰ ਰਹੇ ਨੇ। ਸੋ ਇਸੇ ਦੌਰਾਨ ਕਿਸਾਨਾਂ ਦੇ ਵੱਲੋਂ ਰੇਲਵੇ ਟਰੈਕ ਤੇ ਜੋ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਉਹਨਾਂ ਕਿਹਾ ਕਿ ਸੂਬੇ ਦੇ ਵਿੱਚ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰਕਾਰ ਨੇ ਕਿਸਾਨਾਂ ਦੀਆਂ ਜ਼ਿਆਦਾਤਰ ਮੰਗਾਂ ਮੰਨ ਲਈਆਂ ਨੇ।
ਜੀ।
ਸਦਾ ਰਾਮ ਫਿਲੌਰੀ ਜੀ
ਉੱਪਰ ਵਿਚਾਲੀ ਆ
ਇੱਕ ਐਸੇ ਵਿਅਕਤੀਤਵ ਹੈ ਜਿਨ੍ਹਾਂ ਨੇ ਧਾਰਮਿਕ ਜਗਤ ਨੂੰ, ਸਾਰੇ ਹਿੰਦੁਸਤਾਨ ਨੂੰ, ਬਲਕਿ ਪੂਰੀ ਦੁਨੀਆ ਦੇ ਵਿੱਚ ਗਾਈ ਜਾਣ ਵਾਲੀ ਓਮ ਜੈ ਜਗਦੀਸ਼ ਹਰੇ ਜਿਹੜੀ ਆਰਤੀ ਦਿੱਤੀ, ਜਿਹੜੀ ਘਰ ਘਰ 'ਚ ਉਹਦੀ ਬੰਦਨਾ ਹੁੰਦੀ ਹੈ, ਉਹ ਪ੍ਰਮਾਤਮਾ ਦਾ ਰੂਪ ਤਾਂ ਇੱਕ ਹੈ, ਉਸ ਰੂਪ ਨੂੰ ਧਿਆਨ ਨਾਲ ਲਿਖੀ ਗਈ ਹੈ। ਔਰ ਉਹਨਾਂ ਦਾ ਬਹੁਤ ਵੱਡਾ, ਮੈਂ ਕਹਿੰਦਾ, ਸਾਰਾ ਸਮਾਜ ਕ੍ਰਿਤੱਗ ਹੈ। ਜਿੰਨਾ ਸਨਾਤਨ ਹੈਗਾ ਆਦਿ ਧਰਮ, ਜਿੱਥੋਂ ਦੁਨੀਆ ਦੀ ਉਤਪਤੀ ਹੋਈ ਹੈ, ਉਹ ਹਰੇਕ ਲੋਕਾਂ ਦੇ ਪ੍ਰਮਾਤਮਾ ਨੂੰ ਹਰੇਕ ਰੂਪ 'ਚ ਯਾਦ ਕਰਦੇ ਆ। ਸੋ ਮੈਂ ਆਪਣੇ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਇਆ। ਮੈਂ ਧੰਨਵਾਦੀ ਹਾਂ ਸਾਰੇ ਜਿਹੜੇ ਉਹਨਾਂ ਦੇ ਉਹਨਾਂ ਦੇ ਉਸ ਜਨਮ ਦਿਨ ਨੂੰ ਉਹਨਾਂ ਦਾ ਹਰ ਸਾਲ ਮਨਾਉਂਦੇ ਆ ਔਰ ਲਗਾਤਾਰ ਮਨਾਉਂਦੇ ਆ ਰਹੇ ਆ। ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਸਾਨੂੰ ਮੌਕਾ ਦਿੱਤਾ ਹੈ ਇਹ ਗੱਲ ਕਰਨ ਦਾ ਆ ਕੇ ਅੱਜ।
sukhpal khaira ਦੇ ਬੇਟੇ ਨੇ ਆਰੋਪ ਲਾਇਆ ਕਿ ਸਰਕਾਰ ਉਹਨਾਂ ਦੇ ਫਾਦਰ ਨੂੰ ਡਰੱਗ ਸਮਗਲਰ ਵਜੋਂ ਪੇਸ਼ ਕਰਨਾ ਚਾਹੁੰਦੀ ਹੈ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਕੋਈ ਕਿਸੇ ਨੂੰ ਪੇਸ਼ ਨਹੀਂ ਕਰ ਸਕਦਾ। ਅਲਟੀਮੇਟਲੀ ਕਿਸੇ ਚੀਜ਼ ਦੇ ਕੋਈ ਨਾ ਕੋਈ ਐਵੀਡੈਂਸ ਹੁੰਦੇ ਆ ਜਿਹਦੇ ਆਧਾਰ 'ਤੇ ਪੁਲਿਸ ਦੀ ਕਾਰਵਾਈ ਚੱਲਦੀ ਹੈ। ਕੋਈ ਇੱਦਾਂ ਦਾ ਹੈ ਨਹੀਂ ਵੀ ਕਿਸੇ ਦੇ ਉੱਤੇ ਵੀ ਕਰ ਦੇਵੇ, ਲੇਕਿਨ ਹਿੰਦੁਸਤਾਨ ਦੇ ਵਿੱਚ ਇੱਦਾਂ ਦੀ ਗੱਲ ਨਹੀਂ। ਇਨਵੈਸਟੀਗੇਸ਼ਨ ਤੋਂ ਬਾਅਦ ਸਾਰੀਆਂ ਕੋਰਟ ਕਚਹਿਰੀਆਂ ਇਸੇ ਕਰਕੇ ਹੈ।
ਸਰ, ਹਰਦੀਪ ਪੁਰੀ ਨੇ ਆਰੋਪ ਲਾਇਆ ਕਿ ਪਰਾਲੀ ਸਾੜਨ ਦਾ ਪੋਲੂਸ਼ਨ ਖਰਾਬ ਹੋ ਰਿਹਾ, ਸੂਬਾ ਸਰਕਾਰ ਅ, ਕੀ ਕਾਰਵਾਈ ਕਰ ਰਹੀ ਹੈ?
ਕਿਹਨੇ ਕਿਹਨੇ ਆਰੋਪ ਲਗਾਇਆ?
ਕੇਂਦਰੀ ਮੰਤਰੀ ਹਰਦੀਪ ਪੁਰੀ ਨੇ।
ਕੇਂਦਰੀ ਮੰਤਰੀ ਹਰਦੀਪ ਪੁਰੀ ਜੀ ਨੇ।
ਜੀ।
ਕੇਂਦਰੀ ਮੰਤਰੀ ਨੂੰ ਕਹੋ ਵੀ ਇਹ ਗੱਲ ਇਹ ਹੈ ਵੀ ਇਹ ਹੁਣ ਪੰਜਾਬ ਦੇ ਉੱਤੇ ਗੱਲ ਪਾ ਦੇਣੀ ਕੋਈ ਬਹੁਤ ਵਧੀਆ ਗੱਲ ਨਹੀਂ ਹੈ, ਲੇਕਿਨ ਪੰਜਾਬ ਸਰਕਾਰ ਆਪਣੇ ਲੈਵਲ ਦੇ ਉੱਤੇ ਇਸ ਚੀਜ਼ ਨੂੰ ਲਗਾਤਾਰ ਬੇਨਤੀ ਕਰਦੀ ਆ ਰਹੀ, ਉਹ ਕਰਦੇ ਰਹੇਗੀ। ਕੋਈ ਪਰਾਲੀ ਨਹੀਂ ਸਾੜੀ ਜਾ ਰਹੀ।
ਸਰ, ਕਿਸਾਨ ਲਗਾਤਾਰ ਧਰਨੇ ਤੇ ਬੈਠੇ ਹੋਏ ਆ, ਕੁਝ ਗੱਲਬਾਤ ਅੱਜ
ਆ ਜਾਓ ਜੀ।
ਅੱਜ ਤਾਂ ਧਾਰਮਿਕ ਪ੍ਰੋਗਰਾਮ ਆ।
ਧਰਨੇ ਦੇ ਉੱਤੇ ਕਿਸਾਨਾਂ ਨੂੰ ਨਹੀਂ ਬਹਿਣਾ ਚਾਹੀਦਾ। ਕਿਸਾਨਾਂ ਨੂੰ ਇਹਦੇ ਨਾਲ ਦੇਖੋ ਗੱਲ ਪਤਾ ਕੀ ਹੈ, ਬੜਾ ਲੰਬਾ ਅਰਸਾ ਹੋ ਰਿਹਾ। ਇਹ ਜਿਹੜੀ ਸਰਕਾਰ ਹੈ ਇਹ ਕਿਸਾਨ ਪੱਖੀ ਸਰਕਾਰ ਹੈ ਪੰਜਾਬ ਦੇ ਵਿੱਚ, ਅਤੇ ਉਹਨਾਂ ਦੀ ਹਰੇਕ ਗੱਲ ਨੂੰ ਸੁਣਦੇ ਵੀ ਆ। ਮੁੱਖ ਮੰਤਰੀ ਜੀ ਨਾਲ ਇਹਨਾਂ ਦੇ ਮੀਟਿੰਗ ਵੀ ਹੋ ਚੁੱਕੀਆਂ, ਬੈਠੇ ਵੀ ਆ ਪ੍ਰੋਪਰ। ਉਹਨਾਂ ਨੇ ਉਹਨਾਂ ਦੇ ਜਿਹੜੇ ਜਿਹੜੀਆਂ ਗੱਲਾਂ ਆ ਗਈਆਂ ਉਹਨਾਂ ਦਾ ਕੋਈ ਕਈ ਗੱਲਾਂ ਜਿਹੜੀਆਂ ਉਹਨਾਂ ਦੀ ਡਿਮਾਂਡ ਠੀਕ ਨਹੀਂ ਹੈਗੀਆਂ। ਇਸ ਕਰਕੇ ਜਿਹੜੀਆਂ ਉਹਨਾਂ ਠੀਕ ਡਿਮਾਂਡ ਸੀ, ਪਹਿਲੀ ਸਰਕਾਰ ਹੈ, ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਇਹ ਵੀ ਜਿਹਨੇ ਪਨੀਰੀ ਦੇ ਉੱਤੇ ਵੀ ਇਹਦਾ ਮੁਆਵਜ਼ਾ ਦਿੱਤਾ।
ਸਰ, ਲੇਕਿਨ ਜੀ ਹੁਣ ਗੱਲਬਾਤ ਕਰ ਰਹੇ ਹੋ ਜੇ ਅੱਗੇ ਸੰਘਰਸ਼ ਵਧਦਾ ਉਹਨਾਂ ਦਾ ਤਾਂ ਕਿਉਂ ਨਾ ਐਲਾਨ ਕੀਤਾ ਕਿ ਹਰਿਆਣਾ 'ਚ ਵੀ ਕਹਿੰਦੇ ਕਰਾਂਗੇ, ਬਕ ਸਟੇਟ ਕਾਉਂਟੀ ਲੈਵਲ ਤੇ ਵੀ ਕਿਸਾਨ ਕਹਿੰਦੇ ਸੰਘਰਸ਼ ਕਰਾਂਗੇ ਦੇਸ਼ ਦੇ।
ਹਾਂਜੀ, ਕਾਹਦਾ ਜੀ? ਨਹੀਂ, ਉਹ ਕਿਸਾਨਾਂ ਨੂੰ ਸੰਘਰਸ਼ ਦੀ ਬਜਾਏ ਅੰਦਰ ਸੰਘਰਸ਼ ਦੀ ਬਜਾਏ ਗੱਲਬਾਤ ਕਰਨੀ ਚਾਹੀਦੀ ਹੈ।
ਆ ਜਾਓ ਬੇਟਾ।
ਆਜੋ।